ਸਵਾਗਤ ਆ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਪਿੰਡ ਸੈਦੋਕੇ, ਇਹ ਪਿੰਡ ਨਿਹਾਲ ਸਿੰਘ ਵਾਲਾ ਤਹਿਸੀਲ ਤੇ ਮੋਗੇ ਜ਼ਿਲ੍ਹੇ ਦਾ ਹੈ। ਨੇੜੇ ਇਹਦੇ ਭਦੌੜ ਵੀ ਰਹਿ ਜਾਂਦਾ ਹੈ। ਜਿਹੜੇ ਘਰ 'ਚ ਅੱਜ ਵੀਡੀਓ ਬਣਾ ਰਹੇ ਹਾਂ ਦੱਸੋ, ਇਹ ਬਾਈ ਵੀ ਵਪਾਰ ਦਾ ਕੰਮ ਕਰਦਾ ਤੇ ਮੇਰੇ ਖਿਆਲ 'ਚ ਚੈਨਲ ਦੀ ਸ਼ੁਰੂਆਤ ਤੋਂ ਹੀ ਆਪਾਂ ਵੀਡੀਓ ਇਹਨਾਂ ਕੋਲੋਂ ਬਣਾ ਰਹੇ ਹਾਂ। ਪੰਜ ਗਾਵਾਂ ਅੱਜ ਵਿਕਰੀ ਵਾਲੀਆਂ ਹੈ। ਤੁਸੀਂ ਵੀਡੀਓ ਨੂੰ ਐਂਡ ਤੱਕ ਦੇਖਿਓ। ਜਿਹਨੇ ਪਸ਼ੂ ਖਰੀਦਣਾ ਹੈ, ਹਰੇਕ ਵੀਡੀਓ 'ਚ ਇਹ ਬੇਨਤੀ ਹਮੇਸ਼ਾ ਕਰੀਦੀ ਹੈ ਵੀ ਆ ਕੇ ਦੇਖੋ, ਆਪਦੀ ਸਮਝ ਦੇ ਨਾਲ ਆਪਦੀ ਪਸੰਦ ਦਾ ਪਸ਼ੂ ਖਰੀਦਿਆ ਕਰੋ। ਨੰਬਰ ਸਕਰੀਨ ਉੱਤੇ ਚੱਲਦਾ ਰਹਿਣਾ। ਸ਼ੁਰੂਆਤ ਕਰਾਂਗੇ ਬਹੁਤ ਸੋਹਣੀ ਵੱਛੀ ਤੋਂ, ਪਹਿਲੇ ਨੰਬਰ ਤੋਂ। ਤਿੰਨ ਇਸ ਵੀਡੀਓ 'ਚ ਤੁਹਾਨੂੰ ਮੈਂ ਗੱਭਣ ਇਸ ਸਾਈਡ ਤੇ ਖੜੀਆਂ ਦਿਖਾ ਦੇਣੀਆਂ, ਦੋ ਸੂਈਆਂ ਸਵਾਈਆਂ ਗਾਵਾਂ ਦਿਖਾਊਂਗਾ। ਸੋ ਸੂਈਆਂ ਸਵਾਈਆਂ ਦਾ ਦੁੱਧ ਜਿਹੜਾ ਤੁਹਾਨੂੰ ਦੱਸਾਂਗੇ, ਦੋ ਟਾਈਮ ਤਿੰਨ ਟਾਈਮ ਤੁਹਾਡਾ ਚੋਣ ਦਾ ਹੱਕ ਬਣਦਾ, ਜ਼ਰੂਰ ਚੋ ਲਿਆ ਕਰੋ। ਗੱਭਣਾਂ ਦੇ ਥਣ ਪਾਸ ਹੋਣਗੇ। ਆਓ ਬਾਈ ਨੂੰ ਮਿਲਦੇ ਹਾਂ। ਖੁਸ਼ਦੀਪ ਬਾਈ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜਗਜੀਤ ਵੀਰੇ।
ਖੁਸ਼ਦੀਪ, ਪੰਜ ਗਾਵਾਂ ਅੱਜ ਆਪਣੇ ਕੋਲ।
ਹਾਂਜੀ ਵੀਰੇ।
ਪਹਿਲੇ ਨੰਬਰ ਤੇ ਜਿਹੜੀ ਵੈੜ, ਕੀ ਡਿਟੇਲ ਹੈ ਇਹਦੀ?
ਆਪਣੇ ਕੋਲੇ ਪੰਜ ਗਾਵਾਂ ਚੋਂ ਜੀ ਅੱਜ ਤਿੰਨ ਪਹਿਲਣਾਂ ਵੱਛੀਆਂ। ਤੇ ਤਿੰਨੇ ਹੀ ਮੰਨ ਕੇ ਚੱਲੋ, ਦੋ ਤਾਂ ਜਮਾਂ ਹੀ ਪਿਓਰ ਖੀਰੀਆਂ ਜੀ, 20-20 ਕੁ ਮਹੀਨਿਆਂ ਦੀਆਂ।
ਠੀਕ ਹੈ।
ਇੱਕ ਨੇ ਦੋਂਦ ਦਾ ਇੱਕ ਦੰਦ ਚੱਕਿਆ ਜੀ।
ਠੀਕ ਹੈ।
ਤੇ ਦੋ ਸੂਈਆਂ ਵਹਿੜਾਂ ਤਾਜ਼ੀਆਂ।
ਠੀਕ ਹੈ।
ਹਾਂਜੀ।
ਇਹਦੇ ਤੋਂ ਸ਼ੁਰੂਆਤ ਕਰ ਲੈਂਦੇ ਹਾਂ, ਪਹਿਲੇ ਨੰਬਰ ਵਾਲੀ।
ਇਹ ਖੀਰੀ ਵਹਿੜ ਆ ਜੀ। ਪਹਿਲਾ ਸੂਆ।
ਠੀਕ ਹੈ।
ਹਾਂਜੀ, ਤੇ ਇੱਕ ਆਪਣੀ ਭਰਾਵਾਂ ਨੂੰ ਬੇਨਤੀ ਆ ਵੀ ਮੇਰਾ ਬਾਈ ਸੌਦਾ ਕਰਕੇ ਬਿਆਨਾ ਉਹੀ ਬੰਦਾ ਪਾਇਆ ਕਰੋ ਜਿਹਨੇ ਚੀਜ਼ ਲੈ ਕੇ ਜਾਣੀ ਹੈ ਜੀ। ਇਹ ਆਪਾਂ ਪਿਛਲੀ ਵੀਡੀਓ 'ਚ ਵੱਛੀ ਪਾਈ ਸੀ ਹਨਾ, ਤੇ ਬੰਦਿਆਂ ਨੇ ਆਪਾਂ ਨੂੰ 10,000 ਰੁਪਿਆ ਬਿਆਨਾ ਪਾਤਾ ਜੀ, 2 ਦਿਨ ਵਹਿੜ ਰੋਕੀ ਰੱਖੀ, ਮਗਰੋਂ ਜਵਾਬ ਦੇਤਾ। ਤੁਹਾਨੂੰ ਪਤਾ 2 ਦਿਨ ਅਗਲਾ ਪੁੱਛੀ ਜਾਂਦਾ ਜੀ, ਬਾਅਦ 'ਚ ਵੀਡੀਓ ਵੀ ਕੁਛ ਥੱਲੇ ਚਲੀਆਂ ਜਾਂਦੀਆਂ। ਤੇ ਉਹ ਗੱਲ ਦਾ ਯਾਨੀ ਸਵਾਦ ਜਿਹਾ ਨਹੀਂ ਆਉਂਦਾ ਫਿਰ ਬਾਅਦ 'ਚ।
ਠੀਕ ਹੈ।
ਜਾਂ ਨੰਬਰ 1 ਇਹ ਆ ਵੀ ਕੋਲ ਆ ਕੇ ਸੌਦਾ ਕਰੋ, ਸਭ ਤੋਂ ਬੈਸਟ ਚੀਜ਼ ਹੈ ਜੀ।
ਅੱਛਾ, ਉਹਨਾਂ ਦਾ ਬਿਆਨਾ ਤਾਂ ਵਾਪਸ ਪਾਤਾ ਸੀ?
ਬਿਆਨਾ ਤਾਂ ਪਾਉਣੇ ਸੀ ਜੀ, ਫਿਰ ਹੁਣ ਆਪਾਂ 10,000 ਰੱਖ ਕੇ ਕੀ ਕਰਾਂਗੇ ਜੀ?
ਸਹੀ ਹੈ।
ਹਾਂਜੀ।
ਠੀਕ ਹੈ। ਅੱਛਾ ਬਾਈ, ਇਹ ਤੇ ਤੋਂ ਸ਼ੁਰੂਆਤ ਕਰ ਲੈਂਦੇ ਆ।
ਇਹ ਪਹਿਲਣ ਵੱਛੀ ਆ ਜੀ। ਦੰਦ ਆਪਾਂ ਅੱਜ ਵੀ ਦੁਬਾਰੇ ਚੈੱਕ ਕਰਾ ਦਿੰਦੇ ਆ ਜੀ।
ਠੀਕ ਹੈ।
ਹਾਂਜੀ, ਆਹ ਦੇਖ ਲਓ।
ਸੋ ਦੋਸਤੋ, ਦੰਦ ਪਹਿਲਾਂ ਕਨਫਰਮ ਕਰ ਦਿੰਦੇ ਆ। ਕਨਫਰਮ ਖੀਰੀ ਵੱਛੀ ਹੈ।
ਖੀਰੀ ਓਰੀਜਨਲ ਜੀ।
ਓਕੇ, ਠੀਕ ਹੈ, ਤੋਰ ਦੇ ਬਾਈ। ਸੋ ਇਹ ਪਹਿਲੇ ਨੰਬਰ ਤੇ ਦੇਖੋ ਤੁਸੀਂ।
ਇਹਨਾਂ ਚੋਂ ਜੀ ਡਾਟਾ ਸਾਰੀਆਂ ਵਹਿੜਾਂ ਦਾ ਹੀ ਮਿਲੂਗਾ ਜਿਹੜੇ ਭਰਾ ਨੂੰ ਚਾਹੀਦਾ ਹੋਇਆ ਜੀ।
ਰੇਟ ਇਹਦਾ ਦੱਸਾਂਗੇ।
ਰੇਟ ਜਗਜੀਤ ਵੀਰੇ ਆਏਂ ਆ ਵੀ ਆਪਾਂ ਫੋਨ ਤੇ ਵੀ ਦੱਸਣਾ ਹੀ ਹੁੰਦਾ ਹਨਾ। ਕੋਈ ਇਹ ਚ ਐਡੀ ਤਾਂ ਗੱਲ ਹੈ ਨਹੀਂ ਗੀ ਤੇ ਆਪਾਂ ਰੇਟ ਬਾਈ ਦੱਸ ਹੀ ਦਿੰਨੇ ਆ, ਕਿਉਂਕਿ ਸਾਰਿਆਂ ਭਰਾਵਾਂ ਨੂੰ ਹੀ ਪਤਾ ਵੀ ਜਿਹੜੀ ਚੰਗੀ ਚੀਜ਼ ਆ ਉਹਦਾ ਚੰਗਾ ਹੀ ਰੇਟ ਰਹਿੰਦਾ ਹਮੇਸ਼ਾ ਹੀ ਜੀ।
ਬਿਲਕੁਲ।
ਆਪਾਂ ਵੀ ਕੀਮਤ ਲਾ ਕੇ ਲੈ ਕੇ ਆਏ ਆ। ਹੁਣ ਆਪਾਂ ਮੰਨ ਕੇ ਚੱਲੋ ਰੇਟ ਕਰਾਂਗੇ ਵੱਛੀ ਦਾ। ਇਹ ਜਿਹੜੇ ਮਾਲਕਾਂ ਤੋਂ, ਜਿਹੜੇ ਫਾਰਮਰਾਂ ਤੋਂ ਵੱਛੀਆਂ ਆਈਆਂ, ਉਹਨਾਂ ਨੇ ਵੀ ਵੀਡੀਓ ਤਾਂ ਆਪਣੀ ਦੇਖਣੀ ਦੇਖਣੀ ਆ ਜੀ। ਕਿਉਂਕਿ ਤਕਰੀਬਨ ਤਕਰੀਬਨ ਜਿੰਨੇ ਵੀ ਫਾਰਮਾਂ ਚੋਂ ਬੰਦਿਆਂ ਕੋਲੋਂ ਗਾਈਆਂ ਆਉਂਦੀਆਂ, ਸਭ ਨਾਲ ਆਪਣੇ ਨੰਬਰ ਐਡ ਆ, ਸਾਰੇ ਭਰਾ ਤੁਹਾਡੇ ਚੈਨਲ ਨਾਲ ਵੀ ਜੁੜੇ ਹੋਏ ਆ ਜੀ। ਕੁਛ ਕੁ ਮਾਲ ਤੁਹਾਡੇ ਚੈਨਲ ਤੇ ਵੀਡੀਓ ਪੈਂਦੀ ਕਰਕੇ ਉਹਦੇ ਮਾਧਿਅਮ ਰਾਹੀਂ ਨੰਬਰ ਲੈ ਕੇ ਆਪਾਂ ਨੂੰ ਵੀਡੀਓ ਭੇਜ ਕੇ ਫਾਰਮਰ ਨਵੇਂ ਬੰਦੇ ਗਾਵਾਂ ਗੂਵਾਂ ਦੇ ਦਿੰਦੇ ਆ ਜੀ।
ਠੀਕ ਹੈ।
ਤੇ ਜਾਣੀ ਆਪਾਂ ਮੁੱਲ ਕਰਾਂਗੇ ਜਗਜੀਤ ਵੀਰੇ ਓਨੇ ਕ ਜਿੰਨੇ ਪੈਸੇ ਜਾਣੀ ਲੈਣੇ ਲੈਣੇ ਜੀ ਆ ਜੀ।
ਠੀਕ ਹੈ।
ਜੇ ਕਿਸੇ ਭਰਾ ਨੂੰ ਜਾਣੀ ਕੋਈ 20 30 40 ਹਜ਼ਾਰ ਵਾਲਾ ਅੰਤਰ ਲੱਗਦਾ ਹੋਇਆ, ਉਹ ਬੰਦਾ ਕੰਟੈਕਟ ਨਾ ਕਰੇ, ਜਾਇਜ਼ ਜੈਨੂਅਨ ਮੁੱਲ ਕਰਾਂਗੇ। ਜਿੰਨੇ ਕੁ ਦੀਆਂ ਚੀਜ਼ਾਂ, ਫਾਲਤੂ ਆਪਾਂ ਮੁੱਲ ਨਹੀਂ ਕਰਨੇ ਜੀ।
ਠੀਕ ਹੈ।
ਹਾਂਜੀ।
ਕੀ ਰੇਟ ਰਹੂ ਇਹਦਾ?
ਇਹ ਵੱਛੀ ਆਪਾਂ 2,25,000 ਰੁਪਏ ਦੀ ਦੇ ਦਾਂਗੇ ਜੀ।
ਠੀਕ ਹੈ, 2.25 ਲੱਖ ਦੀ ਦੋਸਤੋ ਦੰਦੋਂ ਖੀਰੀ ਵੈੜ ਹੈ, ਫੁੱਲ ਵੱਡੀ ਹਾਈਟ ਹੈ ਤੇ ਪੂਰੀ ਲੰਬੀ ਹੈ।
ਹਾਂਜੀ। ਇਦੋਂ ਵੱਧ ਰੁਪਏ ਆਪਾਂ ਨੂੰ ਬੰਦੇ ਲਾਉਂਦੇ ਸੀਗੇ ਜੀ, ਗੱਲ ਕਰ ਉਦੋਂ ਸੌਦਾ ਹੋਇਆ ਵਾ ਸੀ। ਠੀਕ ਆ ਜੀ, ਵੱਛੀ ਦਾ ਉਹਨਾਂ ਨੇ 2 ਦਿਨ ਖੜਾਈ ਰੱਖੀ।
ਓਕੇ।
ਤੇ ਪਰ ਵੱਛੀ ਜਿੱਦਾਂ ਖੜਾਈ ਪੁੱਤ ਇੱਥੇ, ਖੀਰੀ ਵੱਛੀ ਹੈ ਜੀ, ਇਹਦੀ ਹਾਈਟ ਦੇਖ ਲਓ, ਠੀਕ ਆ। ਤੇ ਤੁਸੀਂ ਵੀ ਰੋਜ਼ ਹੀ ਇਸੇ ਕਿੱਤੇ ਚੋਂ, ਤੁਹਾਡੀ ਵੀ ਹੁਣ ਉਮਰ ਕਾਫੀ ਐਕਸਪੀਰੀਅੰਸ ਹੋ ਚੱਲਿਆ, ਤੁਹਾਨੂੰ ਵੀ ਪਤਾ ਹੀ ਹੈ ਜੀ ਵੀ ਇਦਾਂ ਦੀਆਂ ਵੱਛੀਆਂ ਦੇ ਅੱਜ ਕੱਲ ਕੀ ਕੀਮਤ ਆ ਜੀ।
ਲਿਆ ਬਾਈ ਘੁਮਾ ਲਈ।
ਤੋਰ ਪੁੱਤ ਹੋਰ।
ਸੋ ਦੋਸਤੋ ਚੰਗੇ ਕੱਦ ਕਾਠ, ਚੰਗੀ ਵੇਲ ਦੀ ਇਹ ਵੈੜ ਦੰਦੋਂ ਹਜੇ ਖੀਰੀ ਹੈ, ਅੱਠ ਦੰਦਾਂ ਦੇ ਜਾ ਕੇ ਜਵਾਨ ਹੋਣੀ ਹੈ।
ਬਾਕੀ ਜਗਜੀਤ ਵੀਰੇ ਆਏ ਆ ਜੀ, ਚਲੋ ਆਪਾਂ ਬਈ ਮੇਨ ਪੁਆਇੰਟ ਇਹਦੇ ਆ ਵੀ ਆਪ ਵੀ ਇਹ ਚੰਗੇ ਸੀਮਨ ਦੀ ਆ, ਸਿਕਸੜ ਦੀ ਹੈ ਜੀ।
ਠੀਕ ਹੈ।
ਤੇ ਲੱਗਿਆ ਵੀ ਇਹਦੇ ਅੱਗੇ ਸਿਕਸੜ ਆ, ਉਹ ਸਾਰਾ ਰਿਕਾਰਡ ਮਿਲੂਗਾ ਮਾਲਕਾਂ ਦਾ, ਵੀਡੀਓ ਦੇ ਵਿੱਚ ਬੋਲ ਕੇ ਦੱਸਿਆ ਵਾ ਡਾਟਾ ਆਪਾਂ ਨੂੰ ਸਾਰਾ।
ਠੀਕ ਹੈ।
ਹਾਂਜੀ।
ਬੰਦ ਬਾਈ। ਸੋ ਇਹ ਪਹਿਲੇ ਨੰਬਰ ਤੇ ਵੈੜ ਦੇਖ ਲਓ, 2,25,000 ਇਹਦਾ ਰੇਟ ਅੱਜ ਦਾ।
ਚੱਲ ਪੁੱਤ ਓਏ।
ਤਿਆਰੀ ਸੋਹਣੀ ਫੜਦੀ ਆਉਂਦੀ ਹੈ।
ਅਜੇ 10 ਕੁ ਦਿਨ ਇਹਦੇ ਪਏ ਆ ਜੀ ਬਾਕੀ ਵੀ।
ਠੀਕ ਹੈ। ਸੋ ਇਹ ਪਹਿਲੇ ਨੰਬਰ ਤੇ ਸੀ। 2 ਨੰਬਰ ਤੇ ਇੱਕ ਫੁੱਲ ਵਜਨ ਦੀ ਵੱਛੀ ਤੁਹਾਨੂੰ ਦਿਖਾਊਂਗਾ, ਵੈੜ ਦਿਖਾਊਂਗਾ, ਬੜੀ ਚੰਗੀ ਤਿਆਰ ਹੋਈ ਵੀ।
ਇਹਦੇ ਜਗਜੀਤ ਵੀਰੇ ਦੰਦ ਆਪਾਂ ਪਹਿਲਾਂ ਪੱਟ ਕੇ ਚੈੱਕ ਕਰਾ ਦਿੰਨੇ ਆ ਜੀ। ਇਹ ਵੱਛੀ ਦੋਂਦ ਵਾਲੇ ਦੰਦ ਦੋਨੇ ਚੱਕਦੀ ਹੈ ਜੀ ਅਜੇ ਪ੍ਰੋਪਰ, ਚਾਹੇ ਕੋਈ ਦੋਂਦੀ ਮੰਨ ਲੇ, ਯਾਨੀ ਅੱਧੇ ਅੱਧੇ ਕੁ ਦੋਂਦ ਵਾਲੇ ਦੰਦ ਨੇ ਦੋਨੇ ਹੀ ਚੱਕਿਆ ਦੇਖੋ।
ਠੀਕ ਹੈ, ਓਕੇ।
ਖੜੇ ਕਰਦੀ ਆਉਂਦੀ ਆ। ਤੇ ਇਹਦੇ ਜੀ 7 ਦਿਨ ਬਾਕੀ ਆ।
ਠੀਕ ਹੈ।
ਬਹੁਤ ਚੰਗੇ ਖਾਨਦਾਨ ਦੀ, ਚੰਗੇ ਫਾਰਮ ਦੀ ਵੱਛੀ ਆ। ਲੈ ਪੁੱਤ ਤੋਰ ਓਏ।
ਰੇਟ ਕੀ ਰਹਿਣਾ ਖੁਸ਼ਦੀਪ?
ਰੇਟ ਜਗਜੀਤ ਵੀਰੇ ਇਹ ਵੱਛੀ ਆਪਾਂ ਦੇ ਦਾਂਗੇ ਜੀ 2,30,000 ਰੁਪਏ ਦੀ ਜੀ।
ਠੀਕ ਹੈ।
ਬਾਕੀ ਹੁਣ ਤੁਸੀਂ ਤੁਰਦੀ ਤਰਦੀ ਤੇ ਸਾਰੇ ਪਾਸੇ ਕੈਮਰਾ ਮਾਰ ਦਿਓ। ਹਾਈਟ, ਲੈਂਥ, ਅਡਰ ਜਾਂ ਕੋਈ ਆਪਾਂ ਨੂੰ ਇਹਦੀ ਕੋਈ ਬਾਹਲੀ ਸਿਫਤ ਕਰਨ ਦੀ ਲੋੜ ਨਹੀਂ, ਇਹ ਚੀਜ਼ਾਂ ਆਪ ਹੀ ਦੱਸਦੀਆਂ ਜੀ। ਖੜਾ ਪੁੱਤ, ਕੋਈ ਨਹੀਂ,
ਬਣਾਵਟ ਦੋਸਤੋ ਵੱਛੀ ਦੀ, ਦੋਂਦੀ ਵੱਛੀ, ਫੁੱਲ ਵਜਨ ਜਿੰਨਾ ਕਹਿ ਲਈਏ,
ਖੜਾਈ ਇੱਥੇ। ਆਹ ਦੇਖ ਲਓ ਜੀ, ਇੱਧਰ ਮੈਂ ਖੜ ਜਾਨਾ, ਉਦੋਂ ਵੀ ਇੰਚ ਉੱਚੀ ਆ ਪਹਿਲਾਂ ਵਾਲੀ ਨਾਲੋਂ।
ਓਨੀ ਲੰਬੀ।
ਤੇ ਅਡਰ ਦੇਖੋ ਜੀ ਕਿੰਨਾ ਪੋਲਾ ਪਿਆ, ਉੱਪਰੋਂ ਚੌੜਾ ਅਡਰ ਆ ਜੀ, ਅਟੈਚ ਅਡਰ ਆ। ਅਜੇ ਥੱਲੇ ਹੀ ਭਲ ਸਿੱਟੀ ਆ ਟ੍ਰਾਂਜੀਸ਼ਨ ਖਾਂਦੀ ਕਰਕੇ, ਉੱਪਰ ਨੂੰ ਆਹ ਦੇਖ ਲਓ ਅਟੈਚ ਅਡਰ ਇਹਨੇ ਚੱਕਣਾ ਫੁੱਲ।
ਘੁਮਾ ਦੇ ਬਾਈ।
ਪੁੱਤ ਗੇੜਾ ਕਢਾ ਐ ਲੰਮਾ ਵਧੀਆ।
ਇਹ ਜਿਹੜੇ ਵੀ ਭਰਾ ਕੋਲੇ ਉੱਠ ਗਈਆਂ ਜੀ ਤੇ ਲੈ ਚੱਲ ਸਿੱਧੀ ਗੇਟ ਨੂੰ। ਵਧੀਆ ਜਾਣੀ ਫਾਰਮ ਦੀ ਧਿਰ ਬਣ ਗਈਆਂ ਜੀ ਵੱਛੀਆਂ ਇਹ, ਪਹਿਲਣਾਂ ਵੱਛੀਆਂ ਇਹ ਜਿਹੜੀਆਂ ਅੱਜ ਆਪਣੇ ਕੋਲੇ ਹੈਗੀਆਂ ਗੱਭਣਾਂ, ਜਾਂ ਇੱਕ ਸੂਈ ਵੱਛੀ ਅੱਗੇ ਦਿਖਾਵਾਂਗੇ। ਚੰਗੇ ਹੀ ਨਗੀਨੇ ਹੀ ਇੱਕ ਤਰ੍ਹਾਂ ਦੇ ਆਪਾਂ ਕਹਿ ਸਕਦੇ। ਦੇਖੋ ਬਾਡੀ weight ਕਿੰਨਾ, ਸਾਈਡ ਪੋਜ, ਪੇਟਾ ਪੂਟਾ, ਅਡਰ ਦੀ ਡਿਜ਼ਾਈਨਿੰਗ, ਕੰਪੈਕਟ ਫਿਕਸ ਅਡਰ ਆ ਵੱਛੀ ਨੂੰ ਲੱਗਿਆ। ਬਹੁਤ ਵਧੀਆ ਚੰਗਾ ਬੱਚਾ ਜਿਹਨੂੰ ਆਪਾਂ ਕਹਿ ਸਕਦੇ ਹਾਂ ਜੀ। ਤੇ ਬਾਕੀ ਜਦੋਂ ਵੀ ਆਪਾਂ ਮੰਨ ਕੇ ਚੱਲੋ, ਮੋੜ ਲਿਆ ਪੁੱਤ, ਪੇਮੈਂਟ ਇਨਵੈਸਟ ਕਰਨੀ ਇਦਾਂ ਦੇ ਜਾਨਵਰ 'ਚ, ਤੇ ਜਿਹੜਾ ਭਰਾ ਦੀ ਅੱਜ ਦੇ ਟਾਈਮ 'ਚ ਜਗਜੀਤ ਵੀਰੇ ਮਾਰਕੀਟ ਘੁੰਮੀ ਵੀ ਹੈ ਨਾ, ਆਪਣਾ ਮੰਨਣਾ ਵੀ 1 ਮਿੰਟ ਤੋਂ ਪਹਿਲਾਂ ਪਹਿਲਾਂ ਇਦਾਂ ਦੀਆਂ ਵੱਛੀਆਂ ਬੰਦਾ ਪਰਚੇਜ ਕਰ ਲੈਂਦਾ ਜੀ।
ਘੁਮਾ ਲਈ ਬਾਈ। ਬੰਨ੍ਹ ਦੇ।
ਜਿਹੜੇ ਭਰਾ ਦੀ ਮਾਰਕੀਟ ਘੁੰਮੀ ਵੀ ਆ, ਰੇਟ ਦੇਖੇ ਵੇ ਆ ਜੀ। ਲੈ ਚੱਲ ਪੁੱਤ ਓਏ।
ਸੋ ਇਹ 2 ਨੰਬਰ ਦੇ ਉੱਤੇ ਤੁਹਾਨੂੰ ਦਿਖਾ ਰਹੇ ਹਾਂ। 3 ਨੰਬਰ ਤੇ ਇੱਕ ਹੋਰ ਗੱਭਣ ਗਾਂ ਤੁਹਾਨੂੰ ਦਿਖਾਵਾਂਗੇ।
ਇਹਦਾ ਜਗਜੀਤ ਵੀਰੇ ਵੱਛੀ ਦਾ ਰਿਕਾਰਡ ਰਕੂਡ ਬਹੁਤ ਚੰਗਾ। ਇਹ ਆਈ ਹੋਈ ਆ ਤੁਹਾਡੇ ਸਾਹਮਣੇ, ਆਪਣੀ ਖੁੱਲੀ ਛੱਡੀ ਵੀ ਸੀਗੀ ਇਹ। ਤੇ
ਇਹਦਾ ਸੂਆ ਕਿੰਨਵਾਂ ਖੁਸ਼?
ਸੂਆ ਦੂਜਾ ਜੀ, 6 ਦੰਦ ਆ, ਥੋੜਾ ਧੱਕਾ ਕਰਦੀ ਆ, ਨਹੀਂ ਦੰਦ ਵੀ ਆਪਾਂ ਹੁਣੇ ਹੀ ਪੱਟ ਦੇਣੇ ਸੀ ਇਹਦੇ। 45 ਪਲੱਸ ਦੁੱਧ ਦਿੱਤਾ। ਪੂਛ ਪਾਛ ਦੀ ਇਹਦੀ ਪਹਿਲਾਂ ਤਾਂ ਨੰਬਰ 1 ਆ ਦੇਖੋ ਬਰੀਕੀ ਜੀ। ਸਾਰੇ ਇਹਦੇ ਕਰੈਕਟਰ ਦੇਖੋ ਬਰੀਡ ਵਾਲੇ ਕਿੱਡੇ ਜ਼ਿਆਦੇ ਚੰਗੇ ਆ। ਅਗਾੜੀ ਅਗੂੜੀ ਦੇਖ ਲਓ ਜੀ, ਫਿਰ ਆਹ ਸਰੀਰ, BCS ਵਗੈਰਾ, ਕਿਸੇ ਪਾਸਿਓਂ ਕਰਮ ਵਾਲੀ ਚ ਕਮੀ ਨਹੀਂ ਜੀ, ਬਿਲਕੁਲ ਇੱਕ ਰੱਤੀ ਭਰ ਦੇ ਪੈਸੇ ਦੀ ਵੀ। ਤੋਰੀਂ ਪੁੱਤ ਖੋਲ ਕੇ। ਤੇ ਹਾਈਟ ਦੇਖ ਲਓ ਵੱਛੀ ਦੀ ਕਿੱਡੀ ਹੈ ਜੀ।
ਖੁਸ਼ਦੀਪ, ਰੇਟ ਕੀ ਰਹੂਗਾ?
ਰੇਟ ਜਗਜੀਤ ਵੀਰੇ ਇਹ ਵੈੜ ਆਪਾਂ ਦੇ ਦਾਂਗੇ ਜੀ 1,90,000 ਰੁਪਏ ਦੀ ਜੀ। ਹਾਈਟ ਉਹਨਾਂ ਦੇ ਕੋਲ ਦੀ ਲੰਘਦੀ ਆ, ਉਦੋਂ ਇੰਚ ਕੁ ਦਾ ਹੀ ਫਰਕ ਆ, ਉੱਡ ਹੀ ਮੰਨ ਕੇ ਚੱਲੋ।
ਉਹ ਕੱਦ ਕਾਠ ਸੋਹਣਾ ਹੈ, ਹਵਾਨਾ ਖਾਸ ਹੈ, ਬਹੁਤ ਚੰਗਾ ਹੈ, ਅੱਗੋਂ ਵੀ ਤੇ ਪਿਛਾਂੋਂ ਵੀ।
ਬਾਕੀ ਜਗਜੀਤ ਵੀਰੇ ਇੱਧਰ ਤੁਸੀਂ ਦੇਖ ਲਿਓ ਘੁੰਮਦੀ, ਬੇਨਸ ਨਾਲ ਭਰਪੂਰ ਅਡਰ ਅਗਾੜੀ ਪਿਛਾੜੀ ਚ। ਤੇ ਪੁੱਤ ਇੱਕ ਵਾਰੀ ਲੰਬੀ ਤੋਰ ਦਿਓ। ਤੇ ਬਾਕੀ ਸਰੀਰਕ ਬਣਤਰ ਦੇਖੋ ਜੀ, ਕੋਈ ਵਾਧੂ ਫੈਟ ਨਹੀਂ ਤੇ ਜਾਣੀ ਬਹੁਤ ਸੋਹਣਾ ਬਾਡੀ ਸਟਰਕਚਰ ਜਿਹਨੂੰ ਆਪਾਂ ਕਹਿ ਦਈਏ ਪਿਆਰਾ ਜਿਹਾ ਲੱਗਿਆ ਵਾ, ਪਹਿਲਣਾਂ ਵੱਛੀਆਂ ਵਰਗਾ ਸਰੀਰ ਆ।
ਜਾਣ ਦੇ ਅੱਗੇ ਨੂੰ,
ਕਿਉਂਕਿ ਇਹੀ ਨਿਸ਼ਾਨੀ ਹੁੰਦੀ ਹੈ ਜੀ, ਜਿਹੜੀ ਵੈੜ ਦੰਦਾਂ 'ਚ ਹੋਵੇ ਉਹ ਸਰੀਰ ਪੱਖ ਤੋਂ ਹੀ ਦੱਸਦੀ ਹੁੰਦੀ ਆ। ਫੇਸ ਦੀ ਬਿਊਟੀ ਦੇਖੋ, ਪਹਿਲਣਾਂ ਵੱਛੀਆਂ ਨਾਲ ਦਾ ਫੇਸ ਆ, ਵੇਨਸ ਵੂਨਸ ਦੋਨੇ ਸਾਈਡਾਂ ਤੇ। ਇੱਕ ਵਾਰੀ ਹੋਰ ਮੋੜ ਲਈ ਪੁੱਤ, ਲੰਮੀ ਲੈ ਚੱਲ। ਤੁਰਦੀ ਦੇਖੋ ਜੀ, ਐਨ ਪਿੱਛੋਂ ਕੰਨਾਂ ਤੱਕ ਮੋੜ ਲਿਆ, ਚਾਹੇ ਬੰਦਾ ਗਜ ਰੱਖ ਲੇ ਉੱਪਰੋਂ, ਇੰਨੀ ਸਟਰੇਟ ਆ ਜੀ। ਦੋਨੇ ਪਾਸੇ ਵੇਨਸ ਵੂਨਸ ਦੇਖੋ ਅਡਰ ਤੇ, ਤੇ ਪੈਰਾਂ ਪੂਰਾਂ ਦੀ ਸ਼ੁੱਧ ਦੇਖੋ, ਕੰਬਲਾ ਕੁੰਬਲਾ, ਗਰਦਨ ਗੁਰਦਨ ਸਫਾਈ, ਕਿਸੇ ਪਾਸਿਓਂ ਕਰਮਾਂ ਵਾਲੀ ਅੱਜ ਦੇ ਟਾਈਮ 'ਚ ਹੱਥ ਧਰਾਣੀ, ਮਾਲਕ ਇਹਨੂੰ ਉਮਰ ਲਾਵੇ ਜੀ। ਮੌਸਮ ਚੰਗਾ ਆ ਰਿਹਾ, ਠੀਕ ਆ। ਇਹ 50 ਪਲੱਸ ਦੁੱਧ ਨੂੰ ਇਹਨੇ ਜਾਣਾ, ਆਪਦਾ ਪੀਕ ਕਰਨਾ ਕੋਈ ਵੱਡੀ ਗੱਲ ਨਹੀਂ ਜੀ, ਕਿਉਂਕਿ ਰਿਕਾਰਡ ਵੈੜ ਦਾ ਬਹੁਤ ਚੰਗਾ।
ਇਹ ਅੱਜ ਦੇ ਵੀਡੀਓ 'ਚ ਆਪਣੇ ਕੋਲੇ ਉਦਾਂ ਦੀਆਂ ਵਹਿੜਾਂ ਜਿਨ੍ਹਾਂ ਦਾ ਆਪਣੇ ਕੋਲੇ ਪ੍ਰੋਪਰ ਲਿਖਤੀ ਰੂਪ 'ਚ
ਲੈ ਚਲ ਠੀਕ ਹੈ।
ਪ੍ਰੋਪਰ ਡਾਟਾ ਜੀ।
ਸੋ ਦੋਸਤੋ, ਇਹ ਦੂਜਾ ਸੂਆ, ਥਣ ਚੰਗੇ ਆ, ਹਵਾਨਾ ਚੰਗਾ।
ਬਾਕੀ ਜਿਹੜੇ ਵੀ ਭਰਾਵਾਂ ਨੇ ਜੀ ਫਾਰਮ ਦੀ ਸ਼ੁਰੂਆਤ ਕਰਨੀ ਆ ਜਾਂ ਫਾਰਮ ਆ ਅੱਗੇ ਬਰੀਡ ਤੇ ਕੰਮ ਕਰਨਾ, ਜਿੰਨੀਆਂ ਵੀ ਆਪਾਂ ਇਦੋਂ ਪਹਿਲਾਂ ਤਿੰਨ ਵਹਿੜਾਂ ਦਿਖਾ ਚੁੱਕੇ ਆ ਜੀ ਤੇ ਅੱਗੇ ਆਪਾਂ ਦਿਖਾਵਾਂਗੇ ਵਹਿੜਾਂ, ਉਹ ਸਾਰੀਆਂ, ਪੁੱਤ ਦੰਦ ਪੱਟ ਵੱਛੀ ਦੇ, ਉਹ ਸਾਰੀਆਂ ਫਾਰਮ ਦੇ ਕਾਬਲ ਵੱਛੀਆਂ ਜੀ। ਹੁਣ ਆਹ ਦੇਖੋ ਜੀ, 20 ਮਹੀਨਿਆਂ ਦੀ ਹਜੇ ਵੱਛੀ ਨੇ ਹੋਣਾ, ਦੰਦ ਚੈੱਕ ਕਰੋ।
ਖੀਰੀ ਕਨਫਰਮ ਦੋਸਤੋ, ਸਾਰੇ ਦੰਦ।
ਓਰੀਜਨਲ ਖੀਰੀ ਜੀ, ਓਰੀਜਨਲ ਖੀਰੀ। ਦੁੱਧ 30 ਕਿਲੋ ਆਪਾਂ ਜੋਖ ਕੇ ਲਿਆ ਜੀ। 6 ਦਿਨ ਹੋ ਗਏ, ਸੱਤਵਾਂ ਦਿਨ ਅੱਜ ਆ। ਆਪਾਂ 2 ਕਿਲੋ 2.5 ਘੱਟ ਦੱਸਾਂਗੇ, ਕਿਉਂਕਿ ਇਹ ਵੀ ਤੁਹਾਨੂੰ ਪਤਾ ਤੁਹਾਡੇ ਸਾਹਮਣੇ ਰੱਸਾ ਲਾ ਕੇ ਖੁੱਲੀ ਛੱਡੀ ਵੀ ਸੀ ਪੱਠੇ ਖਾਣ ਨੂੰ। ਠੀਕ ਆ, ਹਲਕੀ ਫੁਲਕੀ ਜੀ ਮਾਮੂਲੀ ਜੀ ਭਾਲ ਹਜੇ ਅਡਰ 'ਚ ਹੈਗੀ ਆ ਤਾਜੀ ਸੂਈ ਕਰਕੇ ਜੀ। ਤੇ ਬੇਨਸ ਉੱਥੇ ਦਿਖਾ ਦਿਓ, ਕੱਢਣੀਆਂ ਸਟਾਰਟ ਕਰਤੀਆਂ ਅਡਰ ਚੋਂ ਕਰਮ ਵਾਲੀ ਨੇ। ਜੇ ਇਹ ਜਿਹਾ ਅੱਜ ਦੀ ਜਨਰੇਸ਼ਨ ਵਾਲੇ ਮੁੰਡੇ ਭਾਲਦੇ ਆ ਫਿਕਸ ਅਡਰ ਹੋਵੇ, ਕੰਪੈਕਟ ਫਿਕਸ, ਉਦਾਂ ਦਾ ਕਰਮ ਵਾਲੀ ਦਾ ਹਵਾਨਾ ਜੀ ਫਿਕਸ। ਲੈ ਚੱਲ ਪੁੱਤ ਓਏ, ਚੱਲ ਪੁੱਤ ਤੁਰ। ਤੇ ਹਾਈਟ ਦੇ ਤਾਂ ਕਿਆ ਕਹਿਣੇ ਹੀ ਆ ਜੀ, ਜਿਹੜੀਆਂ ਆਪਾਂ ਪਹਿਲਾਂ ਵੱਛੀਆਂ ਦਿਖਾਈਆਂ ਓਡੀ ਵੱਡੀ ਹਾਈਟ ਆ ਫੁੱਲ ਜੀ।
ਹੁਣ ਦੁੱਧ 27 ਕਿਲੋ ਹੋਊਗਾ।
27 ਕਿਲੋ ਜੀ, 27 28, 27 28।
ਠੀਕ ਹੈ।
ਆਹ ਹਾਈਟ ਦੇਖ ਲਓ ਵੀ ਇੱਥੋਂ ਨੱਕ ਤੱਕ ਆਉਂਦੀ ਹੈ ਇਹ।
ਰੇਟ ਇਹਦਾ ਖੁਸ਼ਦੀਪ ਕੀ ਰੱਖਣਾ?
ਰੇਟ ਇਹ ਵੱਛੀ ਦੇ ਦਾਂਗੇ ਜੀ ਆਪਾਂ 1,55,000 ਰੁਪਏ ਦੀ ਜੀ।
ਅੱਛਾ, ਬੱਚਾ ਇਹਦੇ ਨਾਲ ਕੀ ਹੈ?
ਬੱਚਾ ਇਹਦੇ ਨਾਲ ਜੀ ਮੇਲ ਕਾਫ ਆ ਜੀ।
ਠੀਕ ਹੈ, ਕਿਹੜਾ ਅੱਗੇ ਲੈ ਜਾ।
ਉਹ ਵੀ ਆਪਾਂ ਜੇ ਕਹੋ ਤਾਂ ਵੀਡੀਓ 'ਚ ਕੈਮਰਾ ਮਾਰ ਦਿਓ।
ਠੀਕ ਹੈ, ਅੱਗੇ ਲੈ ਚੱਲ ਬਾਈ, ਉੱਥੋਂ ਮੋੜ।
ਹਾਂਜੀ ਪੁੱਤ ਤੋਰ ਸਿੱਧੀ, ਤੋਰ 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 ਤੋਰ।
ਦੋਸਤੋ, ਫਿਟਿੰਗ ਵਾਲਾ ਹਵਾਨਾ ਥੋੜਾ ਜਿਹਾ ਤੁਰਦੀ ਕਿਉਂਕਿ ਖੁੱਲੀ ਫਿਰਦੀ ਹੈ।
ਇਹਦਾ ਹਵਾਨਾ ਜਗਜੀਤ ਵੀਰੇ 10 ਸੂਏ ਨਹੀਂ ਖਰਾਬ ਹੋਣ ਵਾਲਾ, ਦੇਖ ਲਓ। ਠੀਕ ਆ, ਇੱਧਰ ਹਲਕੀ ਜਿਹੀ ਇੱਥੋਂ ਤੱਕ ਮਾੜੀ ਮੋਟੀ ਭਾਲ ਜ਼ਰੂਰ ਆ ਵੱਛੀ ਦੇ। ਆਹ ਦੇਖੋ ਹਜੇ ਢਿੱਲਾ ਪਿਆ ਇਹ ਕਰਮਾਂ ਵਾਲੀ, ਜਦੋਂ ਦੁੱਧ ਵੱਧ ਗਈ ਨਾ ਤੇ ਜਿੱਦਾਂ ਇਹ ਲੰਬੀ ਲੰਜੀ ਆ, ਸਟਰੇਟ ਫਲੈਟ ਸਰੀਰ ਦੀ ਆ, ਕੁਆਲਿਟੀ ਵਾਲੀ ਵੱਛੀ ਆ, ਦੋਨੇ ਪਾਸੇ ਬੇਨ ਸਾਈਡਾਂ ਚੰਗੀਆਂ, ਅਡਰ ਤੇ ਕੱਢਦੀ ਆਉਂਦੀ ਆ। ਇਹਨੇ ਦੁੱਧ ਵੀ ਚੰਗਾ ਪਾਉਣਾ ਪੁੱਤ, ਉਧਰ ਨੂੰ ਤੋਰ ਖਾਂ, ਉਧਰ ਨੂੰ ਤੁਰ ਪੂ ਤੇ ਚੰਗਾ ਰਿਜ਼ਲਟ ਦਊ। ਗਾਂ ਨੂੰ ਵਾਧੇ ਵਾਲੀ ਚੀਜ਼ ਹੈ ਜੀ, ਚਾਰ ਪੈਸੇ ਚੰਗੇ ਨਾਲ ਜੋੜੂਗੀ ਅਗਲੇ ਲੈਕਟੇਸ਼ਨ ਚ। ਦੇਖੋ ਜਾਂਦੀ ਇੰਨਾ ਪਿਆਰਾ ਫਿਕਸ ਅਡਰ ਆ, ਜਿੰਨੇ ਲੈਕਟੇਸ਼ਨਾਂ ਮਰਜ਼ੀ ਲੈ ਲਓ। ਇਹ ਤੋਂ ਮੋੜ ਲਿਆ ਪੁੱਤ ਫੇਰ ਇੱਧਰ, ਇਹਦਾ ਅਡਰ ਨਹੀਂ ਖਰਾਬ ਹੋਣਾ ਜੀ। ਤੇ ਬੱਚੇ ਲੈਣ ਨੂੰ ਜਿੱਦਾਂ ਦਾ ਮਰਜ਼ੀ ਸੀਮਨ ਵਰਤੋ ਇਹ ਤੇ, ਹਾਈਟ ਵਾਲੀ ਲੰਬੀ ਲੈਂਥ ਵਾਲੀ ਵੱਛੀ ਆ, ਬਰੀਡ ਕੁਆਲਿਟੀ ਵਾਲੀ, ਇੱਕ ਨੰਬਰ ਚੀਜ਼ ਆ।
ਸੋ ਦੋਸਤੋ, ਤੁਹਾਨੂੰ ਨਾੜਾਂ ਦਿਖਾਉਣਾ ਹਵਾਨੇ ਤੋਂ, ਵਾਕਈ ਬੜੀਆਂ ਸੋਹਣੀਆਂ ਨਿਕਲਦੀਆਂ ਆਉਂਦੀਆਂ, ਹਜੇ ਪੂਰੇ ਪੀਕ ਤੇ ਆਉਣਾ ਵੱਛੀ ਨੇ।
ਇਹ ਤਾਂ ਜਗਜੀਤ ਵੀਰੇ ਤੁਹਾਨੂੰ ਪਤਾ ਹੀ, ਜਿੱਦੇ 25 ਕੁ ਦਿਨ ਹੋ ਗਏ ਨਾ ਸੂਈ ਨੂੰ, ਹੁਣ ਇੱਥੋਂ ਖੜੀ ਦੇਖੋ ਜੀ, ਆਹ ਚੀਜ਼ ਤੋਂ ਜਾਂਦੀ ਆ ਅੱਗਿਓਂ, ਜਦੋਂ ਗਰਦਨ ਚੱਕ ਕੇ ਖੜਦੀ ਆ, ਫਲੈਟ ਸਰੀਰ ਆ, ਲੈਗ ਲੁੱਗ ਸਕੋਰ ਦੇਖੋ ਕਿੱਡਾ ਚੰਗਾ। ਕਰਮਾਂ ਵਾਲੀ ਬਹੁਤ ਪਿਆਰੀ ਵੱਛੀ ਆ, ਜਿਹਦੇ ਵੀ ਘਰੇ ਉੱਠ ਗਈ ਜੀ ਤੇ ਰੰਗ ਭਾਗ ਲਾ ਦੂਗੀ, ਬਸ ਸੁੱਖ ਸ਼ਾਂਤੀ ਨਾਲ ਰਵੇ ਜਾਨਵਰ।
ਕਮਾਲ ਆ ਬਈ।
ਮੋੜ ਲਾ ਪੁੱਤ।
ਸੋ ਇਹ ਵੱਛੀ ਦੇਖੋ।
ਚੱਲ ਪੁੱਤ ਓਏ।
ਇਹ ਤੁਹਾਨੂੰ ਚੌਥੇ ਨੰਬਰ ਤੇ ਦਿਖਾ ਰਹੇ ਹਾਂ, ਪੰਜਵੇਂ ਨੰਬਰ ਤੇ ਇੱਕ ਗਾਂ ਦਿਖਾਵਾਂਗੇ। ਪਹਿਲਾਂ ਖੁਸ਼ਦੀਪ ਦਾ ਬੇਟਾ ਦੇਖੋ, ਮੋਬਾਈਲ ਫੜ ਕੇ ਮੇਰੀ ਕਾਪੀ ਕਰ ਰਿਹਾ ਹੈ। ਬੱਚਿਆਂ ਸਾਹਮਣੇ ਜਿੱਦਾਂ ਦਾ ਪੇਸ਼ ਕਰੋਗੇ ਉਦਾਂ ਦਾ ਹੀ ਸਿੱਖਦੇ ਆ। ਸੋ ਕਿਉਂਕਿ ਕਾਪੀ ਕਰਕੇ, ਨਕਲ ਕਰਕੇ ਬੱਚੇ ਨੇ ਸਿੱਖਣਾ ਹੁੰਦਾ।
ਚੱਲ ਪੁੱਤ ਓਏ।
ਚੰਗੇ ਆਪਦੇ ਜਵਾਕਾਂ ਸਾਹਮਣੇ ਬਣ ਕੇ ਰਵਾਂਗੇ ਤਾਂ ਜਵਾਕ ਵੀ ਚੰਗੇ ਬਣਨਗੇ।
ਚੱਲ ਮੇਰਾ ਪੁੱਤ।
ਲਾਸਟ ਉੱਤੇ ਇੱਕ ਹੋਰ ਵੈੜ ਤੁਹਾਨੂੰ ਦਿਖਾ ਦਿੰਦੇ ਆ ਦੋਸਤੋ।
ਬੰਦ।
ਖੁਸ਼ਦੀਪ, ਕੀ ਡਿਟੇਲ ਹੈ ਬਾਈ, ਕਿੰਨਵਾਂ ਸੂਆ?
ਇਹ ਜਗਜੀਤ ਵੀਰੇ ਸੂਆ ਦੂਜਾ ਸੂਈ ਹੈ ਜੀ। ਦੰਦਾਂ 'ਚ ਛੇ ਦੰਦ ਆ ਜੀ।
ਬੱਚਾ ਕੀ ਦਿੱਤਾ ਹੈ?
ਬੱਚਾ ਇਹਦੇ ਨਾਲ ਵੱਛਾ ਜੀ। ਇਹ ਜਿਹੜੀ ਕੱਲ ਦਾ ਦਿਨ ਲੰਘ ਗਿਆ, ਉਦੋਂ ਪਿੱਛੇ ਜਿਹੜੀ ਰਾਤ ਮੰਨ ਲਓ, ਉਸ ਟਾਈਮ ਮਾਰਨਿੰਗ ਦੀ ਸੂਈ ਹੈ ਇਹ। ਤਿੰਨ ਡੰਗ ਚਵਾਈ ਹੋ ਗਈ, ਕੱਲ ਸਵੇਰ, ਕੱਲ ਸ਼ਾਮ, ਅੱਜ ਸਵੇਰ ਜੀ।
ਠੀਕ ਹੈ।
ਹਾਂਜੀ।
ਕਿੰਨਾ ਦੁੱਧ ਹਾਜ਼ਰ ਹੈ?
ਇਹਦੇ ਤੋਂ ਜੀ 18 ਤੋਂ 20 ਕਿਲੋ ਮੰਨ ਕੇ ਚੱਲੋ ਬਈ ਇੰਨਾ ਬੌਲਾ ਹਾਜ਼ਰ ਆ। ਪਹਿਲੇ ਸੂਏ ਇਹਨੇ 30 ਪਲੱਸ ਦੁੱਧ ਦਿੱਤਾ। ਤੇ ਆਹ ਦੇਖ ਲਓ, ਹਜੇ ਤਾਂ ਬਾਕੀ ਕੋਈ ਇਹਦੇ ਭਲ ਨਹੀਂ। ਅਡਰ ਉਡਰ ਵੱਛੀ ਦਾ ਪੋਲਾ ਪਿਆ। ਨਜ਼ਦੀਕ ਲਿਆ ਕੇ ਕੈਮਰਾ ਮਾਰੋ ਜੀ ਥਣਾਂ ਤੇ, ਅਗਾੜੀ ਚ ਗੈਪ, ਪਿਛਾੜੀ ਚ ਗੈਪ, ਤੇ ਜਾਣੀ ਬੜੇ ਸੈਂਚੇ ਤੇ ਇਕੁਅਲ ਜੇ ਥਣ ਲੱਗਿਆ। ਅਗਾੜੀ ਅਗੂੜੀ ਲੰਬੀ ਲੰਬੀ ਵੈੜ ਦੀ। ਤੋਰੀਂ ਪੁੱਤ ਬਾਹਰ ਕੱਢ ਕੇ।
ਰੇਟ ਕੀ ਰਹਿਣਾ ਖੁਸ਼ਦੀਪ ਦਾ?
ਰੇਟ ਇਹਦਾ ਵੱਛੀ ਦਾ ਜਾਇਜ਼ ਰੇਟ ਹੈ ਜੀ, ਆਪਾਂ ਨੂੰ ਜਾਇਜ਼ ਰੇਟ 'ਚ ਮਿਲੀ ਹੈ, ਉਹੇ ਜਿਹਾ ਆਪਾਂ ਗਾਂਹ ਕਰਾਂਗੇ। ਜਿਹੜਾ ਇਹਦਾ ਲੈਣਾਗਾ ਆਪਾਂ ਯੈਸ ਤੇ ਨੋ ਜੀ, 1,25,000 ਰੁਪਈਆ ਵੱਛੀ ਦਾ ਰੇਟ ਆ ਜੀ, ਜਿਹੜਾ ਦੇਣ ਲੈਣ ਜੀ ਵਾਲਾ।
1.25 ਲੱਖ ਦੀ ਦੋਸਤੋ ਇਹ ਗਾਂ ਮਿਲਣੀ ਹੈ, ਦੂਜੀ ਸੂਆ, ਅਗਾੜੀ ਤੇ ਪਿੱਛੋਂ ਹਵਾਨਾ ਬੜਾ ਚੰਗਾ ਹੈ। ਦੁੱਧ 18 ਕਿਲੋ ਤੁਹਾਨੂੰ ਦੱਸਿਆ ਹੈ, ਦੋ ਟਾਈਮ ਚੋ ਲਿਓ ਭਾਵੇਂ। ਇਹਨੇ ਸੋਹਣਾ ਹੀ ਦੁੱਧ ਦੇਣਾ ਕਿਉਂਕਿ ਇਹਦਾ ਢਾਂਚਾ ਚੰਗਾ ਹੈ, ਥਣ ਚੰਗੇ ਹੈ। ਬਾਕੀ ਕਿੰਨਾ ਚੋ ਲਓਗੇ ਤੁਹਾਡੀ ਤੇ ਸੇਵਾ ਤੇ ਸੰਭਾਲ ਹੈ।
ਖੜਾਈਂ ਪੁੱਤ। ਜਗਜੀਤ ਵੀਰੇ, ਇਹਦੇ ਨਾਲ ਖੜ ਕੇ ਦਿਖਾਉਣਾ ਮੈਂ। ਹਾਈਟ ਇਹਦੀ ਵੀ ਦੇਖੋ, ਜਿਹੜੀਆਂ ਆਪਾਂ ਵੱਡੀਆਂ ਵਹਿੜਾਂ ਤੋਰੀਆਂ, ਹਾਈਟ ਇਹਦੀ ਵੀ ਆਹ ਦੇਖ ਲਓ, ਮੇਰੇ ਨੱਕ ਦੇ ਮਾੜੀ ਮੋਟੀ ਕੋਈ ਥੱਲੇ ਆ।
ਸਹੀ ਹੈ, 19 21 ਕਰ
ਅਗਾੜੀ ਅਗੂੜੀ ਦੇਖੋ, ਬਰੀਡ ਵਾਈਜ਼ ਦੇਖ ਲਓ। ਜਿਆਦੇ ਆਪਾਂ ਆਂਹਦੇ ਨਹੀਂ ਜੀ, 30 ਕਿਲੋ ਦੁੱਧ, 32 30 ਕਿਲੋ ਦੁੱਧ, ਮੌਸਮ ਵਧੀਆ, ਇਹ ਆਰਾਮਦਾਰੀ ਨਾਲ ਦਊਗੀ। ਅਗਾੜੀ ਅਗੂੜੀ ਦੀ ਅਟੈਚਮੈਂਟ ਵਧੀਆ ਜੀ, ਬਰੀਡ ਵਾਲੀ ਵੱਛੀ ਆ। ਤੋਰ ਪੁੱਤ ਮੋੜ ਇੱਧਰ ਨੂੰ ਹੋਰ। ਤੇ ਬਾਕੀ ਪੈਰਾਂ ਪੂਰਾਂ ਦੀ ਸਾਫ਼ ਸੁੱਧ ਆ, ਵਧੀਆ ਰਿਜ਼ਲਟ ਦਊਗੀ ਜਿਹਦੇ ਘਰੇ ਵੀ ਉੱਠ ਗਈ ਨਾ ਕਰਮ ਵਾਲੀ ਜੀ, ਤੇ ਚੰਗੇ ਰਿਜ਼ਲਟ ਵਾਲੀ ਚੀਜ਼ ਹੈ ਜੀ।
ਸੋ ਇਹਦਾ ਰੇਟ ਵੀ ਦੱਸੋ ਜੈਨੂਅਨ ਜਿਹਾ ਹੈ, ਕਿਉਂਕਿ ਵੈੜ ਬਰੀਡ ਕੁਆਲਿਟੀ 'ਚ ਵੀ ਚੰਗੀ ਆ, ਥਣ ਹਵਾਨਾ ਵੀ ਸੋਹਣਾ ਦਿਸਦਾ। ਸੋ ਇਹ ਨਗ ਅੱਜ ਦੀ ਵੀਡੀਓ ਦੇ ਪੰਜ ਵਿਖਾਉਣੇ ਸੀ ਤੁਹਾਨੂੰ, ਪੰਜੇ ਦਿਖਾਤੇ ਆ। ਤਸੱਲੀ ਤੁਸੀਂ ਕਰਨੀ ਹੈ, ਪਸ਼ੂ ਜਿਹੜਾ ਮਰਜ਼ੀ ਖਰੀਦ ਲਓ, ਤੁਸੀਂ ਆਪਦੀ ਸਮਝ ਨਾਲ ਖਰੀਦੋਗੇ। ਧੰਨਵਾਦ ਦੋਸਤੋ, ਅੱਜ ਦੀ ਇਸ ਵੀਡੀਓ ਨੂੰ ਦੇਖਣ ਲਈ ਬਹੁਤ ਮਿਹਰਬਾਨੀ।